ਵੇਖ ਪ੍ਰੀਤ, ਤੁਸੀਂ ਇੱਕੇ ਘਰ 'ਚ ਰਹਿਣਾ ਬਹਿਣਾ ਹੈਂ, ਇੱਕੇ ਥਾਂ ਤੁਰਨਾ ਫਿਰਨਾ, ਜੇ ਤੇ ਦੂਜ ਵਾ ਜਾਂ ਕੰਧਾਂ ਵਾ ਤੇ ਤਾਂ ਦੱਸ ਤੂੰ, ਤੇ ਤੈਨੂੰ ਕੀ ਲੋੜ ਸੀ ਉਹਦੀ ਚਾਹ 'ਚ ਸੋਡਾ ਪਾਉਣ ਦੀ? ਉਹ ਵੀ ਤੜਫਣ ਡਈ ਵੀ ਮੈਂ ਪੰਜ ਹਜ਼ਾਰ ਦਾ ਸੂਟ ਸਵਾਇਆ ਤੇ ਮੈਂ ਵੀ ਵਿਆਹ ਜਾਣਾ ਸੀ ਤੇ ਮੇਰੇ ਨਾਲ ਚਾਂਸ ਕੀ ਹੋ ਗਿਆ?
ਮੰਮੀ ਤੁਸੀਂ ਮੇਰੀ ਗੱਲ ਤੇ ਕਿਉਂ ਨਹੀਂ ਯਕੀਨ ਕਰਦੇ? ਮੈਂ ਨਹੀਂ ਪਾਇਆ ਉਹਦੀ ਚਾਹ 'ਚ ਸੋਡਾ। ਉਹ ਤੇ ਲੱਲੂ ਉਹਨਾਂ ਦੇ ਘਰ ਮਨਜੀਤ ਕੇ ਕਹਿ ਆ ਕਿਤੇ ਰਾਜਵੀਰ, ਤੇ ਮਨਜੀਤ ਨੇ ਇਹਨੂੰ ਚੁਗਲੀ ਲਾਤੀ ਤੇ ਉਹਦੇ ਪਿੱਛੇ ਲਾ ਕੇ ਆਣ ਕੇ ਮੇਰੇ ਨਾਲ ਬੋਲਣ ਡਈ ਆ। ਮੈਂ ਇਹਦੀ ਚਾਹ 'ਚ ਸੋਡਾ ਨਾਲੇ ਕੀ ਕਰਨ ਨੂੰ ਪਾਉਣਾ ਸੀ? ਤੁਹਾਨੂੰ ਵੀ ਪਤਾ ਵਾ ਵੀ ਪਿੰਡ 'ਚ ਕਿਤੇ ਵੀ ਵਿਆਹ ਸ਼ਾਦੀ ਜਾਈਦਾ ਤਾਂ ਇਕੱਠੀਆਂ ਜਾਈਦਾ, ਮੈਂ ਕਿਹੜਾ ਇਕੱਲੀ ਨੇ ਚੱਲ ਜਾਣਾ ਸੀ। ਮੈਂ ਤਾਂ ਸਗੋਂ ਬਾਅਦ 'ਚ ਮਨਜੀਤ ਨਾਲ ਹੋ ਕੇ ਆਈ। ਉਦਾਂ ਹੀ ਇਹਦੇ ਢਿੱਡ 'ਚ ਸਾਰੀ ਉਮਰ ਵਹਿਮ ਰਹਿਣੇ, ਉਹ ਨਿਕਲਣੇ ਹੀ ਨਹੀਂ ਆ।
ਤੇ ਫਿਰ ਮੇਰਾ ਤਾਂ ਇਰਾਦਾ ਮੈਂ ਪੁੱਛ ਕੇ ਆਵਾਂ ਉਹਨੂੰ।
ਤੇ ਪੁੱਛਿਓਗੇ ਉਹਨੂੰ, ਉਹਨੇ ਕੋਈ ਚੁਗਲੀ ਲਾਈ ਉਹਨੂੰ ਤਾਂ ਜੇ ਮੈਂ ਵੀ ਟੱਕਰਨਾ ਵਾ।
ਇਹ ਥੋੜੀ ਵੀ ਸਾਡੇ ਘਰ 'ਚ ਕਪੱਤ ਪਾਤਾ ਵਾ ਇਹਨਾਂ।
ਅੱਗੇ ਸਾਡੇ ਘਰ ਦੇ ਵਿੱਚ ਏਦਾਂ ਦਾ ਕੰਮ ਹੋਇਆ ਕਦੀ? ਹੋਇਆ? ਇੰਨਾ ਕੁਝ ਭਾਵੇਂ ਤੁਹਾਡੇ ਕੋਲ ਪੰਜ ਲਵੇ, ਦਸ ਲਵੇ, ਵੰਨ ਸਵੰਨਾ ਤੁਸੀਂ ਫਰੂਟ ਲਿਆ ਲਿਆ ਸੁੱਟਦੇ, ਸਬਜ਼ੀਆਂ। ਮੈਂ ਕਦੀ ਕੋਈ ਰੀਸ ਬਰੀਸ ਕੀਤੀ? ਨਹੀਂ ਨਾ ਕੀਤੀ।
ਵੇ ਵੇ ਮੇਰੀ ਵੀ ਸੁਣ ਗੱਲ।
ਆਹ ਲੱਖ ਲੱਖ ਰੁਪਈਏ ਤੁਹਾਡੇ ਕੋਲ ਲਿਆ ਸੀ ਦੁਕਾਨ 'ਚ ਸਮਾਨ ਪਾਉਣ ਨੂੰ, ਮੰਗ ਕੇ ਲਿਆ ਸੀ ਹੱਥ ਆਧਾਰ ਦਾ ਕਰਕੇ। ਜੇ ਇਹਦੇ ਵਾਂਗੂ ਮੈਂ ਰੀਸਾਂ ਬਰੀਸਾਂ ਕਰਾਂ ਤੇ ਮੇਰਾ ਅੱਧ ਵਾ ਸਾਰੀ ਪੈਨਸ਼ਨ ਦੇ ਉੱਤੇ, ਪਰ ਮੈਂ ਕਦੀ ਉਹ ਗੱਲ ਨਹੀਂ ਕੀਤੀ ਹੈਗੀ।
ਵੇ ਪੁੱਤ, ਮੈਂ ਵੀ ਉਧਰੋਂ ਰੋਟੀ ਪਾਣੀ ਖਾਨੀ ਆ, ਉਹ ਸਾਂਭਦੀ ਸੂਤਦੀ ਆ, ਫਿਰ ਏਦਾਂ ਬੁਰੇ ਲੱਗੀਦਾ ਵਾ, ਕੀ ਕਰਾਂ ਮੈਂ?
ਪਰ ਜਿੱਦਾਂ ਦੀਆਂ ਇਹ ਸ਼ੇਰਾਂ ਸ਼ੇਰਦੀ ਉਦਾਂ ਦੀਆਂ ਨਹੀਂ ਨਾ। ਮੈਨੂੰ ਜਦੋਂ ਪੁੱਛਿਆ ਮੈਂ ਕਿਹਾ ਨਹੀਂ ਤੇ ਬਸ ਗੱਲ ਠੀਕ ਆ। ਕੋਠੇ ਤੇ ਮੈਂ ਲੀੜੇ ਸੁੱਕਣੇ ਪਾਏ ਸੀ, ਸਾਰੇ ਇਕੱਠੇ ਕਰਕੇ ਆਪਣੇ ਪਾਈ। ਏਦਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਚੰਗੀਆਂ ਲੱਗਦੀਆਂ ਵਾ?
ਕੋਈ ਨੀ ਉਹਨੂੰ ਵੀ ਪੁੱਛ ਲੂੰਗੀ।
ਸਾਰੀਆਂ ਜਰਾਬਾਂ ਥੱਲੇ ਸੁੱਟ ਕੇ ਆ ਗਈ ਉੱਤੋਂ।
ਜਿਹੜੀ ਪੁੱਤ ਉਹ ਚ ਗਲਤੀ ਉਹਨੂੰ ਵੀ ਪੁੱਛੂੰਗੀ ਮੈਂ।
ਮੁੜ ਕੇ ਕਹਿ ਦੇਣਾ, ਮੁੜ ਕੇ ਇਹਨੇ ਕਹਿ ਦੇਣਾ ਹਵਾ ਨਾਲ ਡਿੱਗ ਗਈਆਂ ਵਾ।
ਮੈਂ ਤੇ ਤੈਨੂੰ ਦੱਸਣ ਡਈ ਵੀ ਜਿਹੜੀ ਉਹਦੀ ਗਲਤੀ ਤੂੰ ਮੈਨੂੰ ਦੱਸੀ ਤੇ ਮੈਂ ਉਹਨੂੰ ਵੀ ਪੁੱਛ ਲੂੰ, ਮੈਨੂੰ ਉਹਦਾ ਕੋਈ ਡਰ ਵਾ?
ਅਜੇ ਤਾਂ ਹੁਣ ਜੋਬਨ ਭਾਈ ਨੂੰ ਪਤਾ ਲੱਗੂਗਾ ਤੇ ਉਹ ਕੀ ਸੋਚਣਗੇ? ਕਹਿਣਾ ਮੈਂ ਉਹਦੀ ਚਾਹ 'ਚ ਸੋਡਾ ਪਾਤਾ। ਕਿੰਨਾ ਗੰਦਾ ਲੱਗਦਾ ਵਾ ਸੋਚ ਕੇ ਵੀ। ਪਤਾ ਨੀ ਇਹਦਾ ਦਿਮਾਗ ਓਦਾਂ ਹੀ ਪੁੱਠਾ ਚੱਲਦਾ ਵਾ ਖਰੇ।
ਹੁਣ ਮੈਂ ਜਾਵਾਂ ਉੱਧਰ ਫਿਰ?
ਜਾ ਕੇ ਪਹਿਲਾਂ ਇਹਨੂੰ ਕੀ ਲੋੜ ਪਈ ਸੀ ਗਲੇ ਵਰਗੇ ਪਾਣੀ ਨਾਲ ਚਾਰ ਵਜੇ ਉੱਠ ਕੇ ਨਹਾਉਂਦੀ? ਇਹਨੂੰ ਕਾਹਦੀ ਅੱਗ ਲੱਗੀ? ਅਸੀਂ ਨੀ ਵਿਆਹ ਗਈਆਂ, ਆਰਾਮ ਨਾਲ ਕੰਮ ਕਰਕੇ ਗਈਆਂ।
ਇਹਨੂੰ ਵੀ ਨਖੱਤੀ ਨੂੰ ਵਹਿਮ ਪੈ ਗਿਆ, ਹੋਈ ਤੇ ਏਦਾਂ ਹੀ ਆ ਵੀ ਠੰਡ ਲੱਗੀ ਆ।
ਠੰਡ ਲੱਗੀ ਇਹਨੂੰ ਜਿਹੜੀ ਗੱਲ ਵਾ, ਇੱਕ ਤੇ ਇਹਨੂੰ ਠੰਡ ਲੱਗੀ, ਦੂਜਾ ਜਿਹੜਾ ਖੋਆ ਬਣਾਇਆ ਉਹਨੂੰ ਮੁਕਾਓ, ਇਹਨੇ ਮਰ ਜਾਣਾ ਅੰਦਰੇ ਅੰਦਰ ਖਾ ਖਾ ਕੇ। ਇਹਨੇ ਖੋਏ ਦੇ ਨਾਲ ਇਹਦਾ ਪੇਟ ਖਰਾਬ ਹੋਇਆ ਵਾ।
ਖਾ ਕੇ ਵੀ ਮੁੱਕਰ ਜਾਂਦੀ।
ਇਹ ਮੈਨੂੰ ਆਪ ਇੱਕ ਦਿਨ ਕਹਿੰਦੀ ਵੀ ਮੈਂ ਇੱਕੋ ਟਾਈਮ ਰੋਟੀ ਖਾਂਦੀ ਆ, ਜਿੰਨੀ ਪਕਾ ਲਈ ਇੱਕ ਟਾਈਮ ਕਿੱਦਾਂ ਖਾਂਦੀ ਆ? ਖਾ ਅੰਦਰੇ ਅੰਦਰ ਤੇ ਖੋਆ ਖਾ ਖਾ ਮਰਨ ਡਈ ਉਹ।
ਭੈਣਾ ਖਾ ਕੇ ਵੀ ਮੁੱਕਰ ਜਾਂਦੀ ਆ।
ਉਹ ਬੁੱਢੀ ਵਿਚਾਰੀ ਕੱਲ ਤਰਲੇ ਲੈਣ ਡਈ ਸੀ, ਏਦਾਂ ਏਦਾਂ ਇਸ਼ਾਰੇ ਕਰੇ ਤੇ ਉਹਨੂੰ ਆਂਦੀ ਵੀ ਮੈਨੂੰ ਨੀ ਪਤਾ ਲੱਗਦਾ ਕੀ ਕਰਾਂ।
ਹੈਂ ਲੈ ਇਹ ਵੀ ਛੱਡ ਗੱਲ, ਉਹਦਾ ਨਾਂ ਲਾ ਦੂਗੀ, ਆਦੇ ਬੀਬੀ ਨੇ ਖਾਧੀਆਂ ਆ ਇਹ ਮੁਕਾਈ ਜਾਂਦੀ ਤੇ ਲਾਉਂਦੀ ਦਾ ਇਹ ਵਾ।
ਪਿੰਨੀ ਮੰਗਦੀ ਸੀ ਉਹ ਚਾਹ ਨਾਲ। ਉਹਦੇ ਵੱਲ ਜਾ, ਉਹਨੂੰ ਪੁੱਛ ਕੇ ਆ ਪਹਿਲਾਂ, ਉਹਦੀਆਂ ਨੇਰੀਆਂ ਲਿਆਈ ਚੰਗੀ ਤਰ੍ਹਾਂ ਵੀ ਤੂੰ ਸਾਡੇ ਘਰ ਚ ਤੀਜਾ ਹੱਲਾ ਹੋ ਗਿਆ ਈ ਤੇਰਾ ਕਪੱਤ ਪਾਉਣ ਵਾਲਾ।
ਜਾਨੀ ਮੈਂ ਇੱਕ ਵਾਰੀ ਉਹਦੀ ਮੈਂ ਉਹਦੀ ਮੈਂ ਚੌਧਰ ਉਹਨੂੰ ਦੇ ਦੇ ਕੇ ਆਉਣੀ ਚੌਧਰ। ਆਹ।
ਤੜਫਦੀ ਤਾਂ ਤੜਫਦੀ ਰਹੇ। ਅਜੇ ਤਾਂ ਚਾਹ 'ਚ ਸੋਡਾ ਹੀ ਪਾਇਆ, ਜੀ ਤੇ ਕਰਦਾ ਜ਼ਹਿਰ ਪਾ ਦਾਂ, ਜਿੱਦਾਂ ਦੀਆਂ ਇਹਦੀਆਂ ਆਦਤਾਂ ਵਾ। ਕਿੱਡੀ ਅੱਗ ਲੱਗੀ ਏ। ਸਾਰਾ ਕੁਝ ਖਾਂਦੀ ਪੀਂਦੀ, ਅਜੇ ਵੀ ਇਹਨੂੰ ਪਤਾ ਨੀ ਕੀ ਚਾਹੀਦਾ। ਮੈਂ ਸੂਟ ਬਣਾਇਆ ਨੀ, ਤੂੰ ਪੰਜ ਹਜ਼ਾਰ ਵਾਲਾ ਪਾ ਕੇ ਵਿਆਹ ਜਾਣਾ, ਤੈਨੂੰ ਮੈਂ ਤੋਰਦੀ।
ਫੇਰ ਲੈ ਝਾੜੂ।
ਫੇਰ ਲਿਆ। ਸਤਿ ਸ਼੍ਰੀ ਅਕਾਲ ਆਂਟੀ।
ਆ ਇੱਥੇ ਬਹਿ, ਉਰੇ ਆ, ਗੱਲ ਕਰੀਏ।
ਹਾਂਜੀ, ਕੀ ਕਰਦੇ ਆਏ?
ਧੀਏ, ਤੈਨੂੰ ਮੈਂ ਗੱਲ ਹੀ ਦੱਸਣ ਆਈ ਇੱਕ। ਆਂਦੇ ਹੁੰਦੇ ਆ ਕਿ ਕੁੜਮੇ ਵੀ ਗੁੱਚੇ ਹੋ ਜਾਈਏ ਤੇ ਗਵਾਂਢ ਵੀ ਗੁੱਚੇ ਨਾ ਹੋਈਏ। ਜਿਹੜੇ ਗਵਾਂਢ ਵਾ ਨਾ, ਸਰਾਣੇ ਦੀ ਬਾਂਹ ਵਾ। ਕੋਈ ਵੀ ਅਬੀ ਨਬੀ ਹੋ ਜੇ, ਨੱਠ ਕੇ ਆਵਾਜ਼ ਮਾਰੀ ਦੀ ਤੇ ਇਕੱਠੇ ਹੋ ਜਾਂਦੇ ਆ। ਤੇ ਪੁੱਤ ਸੋਚ ਕੇ ਗੱਲ ਕਰੀਦੀ ਹੁੰਦੀ ਆ, ਐਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਉਹਨਾਂ ਹੁਣ ਦੋਵਾਂ ਚ ਵਿੜ ਪੈ ਗਈ ਆ, ਲੜ ਡਈਆਂ ਦੋਵੇਂ। ਐਦਾਂ ਦੀਆਂ ਗੱਲਾਂ ਥੋੜੀਆਂ ਕਰੀਦੀਆਂ ਹੁੰਦੀਆਂ ਵਾ, ਸਿਆਣੀ ਰਿਹਾ ਘਰ ਬਣ ਕੇ।
ਆਂਟੀ, ਕੀ ਮੈਂ ਕਹਿ ਕੇ ਆਈ ਉਹਨਾਂ ਨੂੰ?
ਪੁੱਤ, ਜੇ ਤੂੰ ਸਾਡੇ ਘਰ ਆਉਂਦੀ ਆ ਤੇ ਐਦਾਂ ਦੀਆਂ ਗੱਲਾਂ ਥੋੜੀ ਕਰੀਦੀਆਂ ਵਾ। ਪੁੱਤ, ਅੱਗੇ ਵੀ ਤੂੰ ਇੱਕ ਦੋ ਵਾਰੀ ਗਈ ਨਾ ਤੇ ਤੇਰੇ ਤੋਂ ਸਾਡੇ ਘਰ ਲੜਾਈ ਹੋਈ ਆ। ਤੇ ਜਿੱਦਾਂ ਦੀਆਂ ਮੇਰੀਆਂ ਉਹ ਨਹੁੰਆਂ ਵਾ ਨਾ, ਤੇ ਉਦਾਂ ਦੀ ਤੂੰ ਵਾ। ਤੇ ਇਦਾਂ ਦੇ ਮੁੜ ਕੇ ਜਿੱਥੇ ਗੱਲ ਜੇ ਉਹ ਕੋ ਸੁਣਦੀ ਤੇ ਉੱਥੇ ਸੁੱਟਤੀ, ਜੋ ਕੋ ਸੁਣਦੀ ਤੇ ਉੱਥੇ ਸੁੱਟਤੀ, ਇੱਕ ਦੂਜੇ ਕੋ ਗੱਲ ਨਹੀਂ ਕਰਨੀ।
ਜੀ ਮੈਨੂੰ ਪਤਾ ਤਾਂ ਲੱਗੇ ਵੀ ਗੱਲ ਹੋਈ ਕੀ ਆ।
ਪੁੱਤ, ਉਹਦਾ ਭਤੀਆ ਤੈਨੂੰ ਦੱਸ ਹੀ ਗਿਆ ਸੀ ਵੀ ਉਹਦੀ ਚਾਹ 'ਚ ਸੋਡਾ ਪਾਤਾ, ਤੇ ਤੈਨੂੰ ਉਹਦੇ ਕੰਨ 'ਚ ਵਾਲਾ ਦੂਜੀ ਦੇ ਕੀ ਪਾਉਣ ਦੀ ਲੋੜ ਸੀ? ਤੂੰ ਮੈਨੂੰ ਦੱਸਦੀ ਤੇ ਮੈਂ ਉਹਨੂੰ ਆਪੇ ਪੁੱਛ ਲੈਂਦੀ।
ਓਹੋ ਆਂਟੀ, ਇਹ ਗੱਲ ਸੀ। ਮੈਨੂੰ ਕਿਹੜਾ ਦੱਸ ਤੇ ਸੁਪਨਾ ਆਉਣਾ ਸੀ, ਮੈਨੂੰ ਵੀ ਉਹਦਾ ਭਤੀਆ ਹੀ ਦੱਸ ਕੇ ਗਿਆ ਸੀ। ਉਹ ਉਹਨੇ ਵੀ ਕਿੱਦਾਂ ਦੱਸਿਆ, ਮੈਂ ਕਿਹਾ ਚਾਹ ਬਣਾਵਾਂ, ਜਿੱਥੋਂ ਉਹਨੇ ਗੱਲ ਸ਼ੁਰੂ ਕਰ ਲਈ। ਆਂਦਾ ਨਹੀਂ ਭੂਆ, ਚਾਹ ਪੀਂਦਾ ਨਹੀਂ, ਤੁਹਾਡੇ ਘਰਾਂ 'ਚ ਸਮਾਂ ਰਹਿ ਗਿਆ। ਮੈਂ ਕਿਹਾ ਪੁੱਤ ਕੀ ਹੋਇਆ? ਅਹੇ ਮੇਰੀ ਭੂਆ ਨੇ ਤੇ ਦੂਜੀ ਭੂਆ ਨੂੰ ਸੋਡਾ ਪਾਤਾ, ਤਾਂ ਕਰਕੇ ਤੇ ਮੈਨੂੰ ਪਤਾ ਲੱਗਾ। ਉਹ ਤੇ ਮੈਂ ਉਹਨੂੰ ਦੱਸ ਦੱਸ ਕੇ ਵੀ ਨਹੀਂ ਆਈ, ਉਹਨੂੰ ਮੈਂ ਪਤਾ ਹੀ ਲੈਣ ਗਈ। ਮੈਂ ਵੀ ਠੀਕ ਆ ਹੁਣ ਦਵਿੰਦਰ? ਆਂਦੀ ਆਹੋ। ਮੈਂ ਕਿਹਾ ਵੀ ਐਵੇਂ ਵਹਿਮਾਂ ਭਰਮਾਂ 'ਚ ਨਾ ਪਈ ਰਹੀਂ, ਵੀ ਦਵਾਈ ਚੰਗੇ ਥਾਂ ਤੇ ਲੈ ਲਾ, ਅੰਦਰ ਤੇ ਤੇਰਾ ਧੋਤਾ ਜਾਣ ਡਿਆ ਵਾ, ਤੇ ਏਦਾਂ ਕਰਕੇ ਤੇ ਪ੍ਰੀਤ ਨੇ ਤੇਰੀ ਚਾਹ 'ਚ ਸੋਡਾ ਹੀ ਪਾਇਆ ਈ ਓ, ਤੇ ਉਸੇ ਹਿਸਾਬ ਨਾਲ ਤੂੰ ਦਵਾਈ ਖਾਵੀਂ। ਆਹ ਗੱਲ ਮੈਂ ਕੀਤੀ ਆ, ਹੋਰ ਤੇ ਮੈਂ ਕੋਈ ਗੱਲ ਹੀ ਨਹੀਂ ਕੀਤੀ।
ਹਾਏ ਵੇ ਮਾਂ, ਚੁਗਲੀ ਹੋਰ ਕਿੱਦਾਂ ਦੀ ਹੁੰਦੀ ਆ? ਇਹ ਚੁਗਲੀ ਆ। ਉਹ ਹੁਣ ਆਪਣੇ ਘਰ ਕੋਲ ਕੋਲ ਮਾਂਡੀਆਂ ਤੇ ਤੂੰ ਆਪਣੇ ਘਰ ਚੰਗੀ ਭਲੀ ਬੈਠੀ ਆ।
ਆਂਟੀ, ਏਡੀ ਕਿਹੜੀ ਗੱਲ ਆ, ਫਿਰ ਕੀ, ਉਹ ਵੀ ਹੁਣ ਆਉਂਦੀਆਂ ਜਾਂਦੀਆਂ ਤੇ ਮੰਮੀ ਮੇਰੀ ਕੋਲੋਂ ਕਿੰਨੀਆਂ ਗੱਲਾਂ ਕਰ ਜਾਂਦੀਆਂ ਵਾ। ਅਸੀਂ ਤੇ ਕਦੀ ਏਦਾਂ ਕੀਤਾ ਨੀ ਹੈਗਾ। ਉਹੀ ਗੱਲ ਆ ਵੀ ਕਿਸੇ ਦੇ ਘਰ ਜਾਣ ਦਾ ਧਰਮ ਹੀ ਨਹੀਂ ਰਹਿ ਗਿਆ। ਜੇ ਆਖੋ ਤਾਂ ਕੋਈ ਨੀ, ਤੁਹਾਡੇ ਘਰ ਨਹੀਂ ਆਉਂਦੇ।
ਪੁੱਤ ਜਾਓ, ਸਿੱਧੀ ਨੀਤ ਨਾਲ ਜਾਓ। ਮੰਮੀ ਉਹਨਾਂ ਨੂੰ ਏਦਾਂ ਦੀਆਂ ਥੋੜੀਆਂ ਦੱਸਦੀ ਆ ਵੀ ਸਾਡੇ ਘਰ ਆ, ਉਹ ਤੇ ਪਰਦੇ ਪਾਉਂਦੀ ਆ।
ਤੇ ਫਿਰ ਕੀ, ਮੈਂ ਵੀ ਵਿਹਾਰੀ ਗੱਲ ਕਰ ਆਈ, ਮੈਂ ਕਿਹੜੀ ਚੁਗਲੀ ਕਰਕੇ ਆਈ ਆ।
ਤੂੰ ਤੇ ਵਿਹਾਰੀ ਕਰਤੀ ਆ, ਵਿਹਾਰੀ ਦਾ ਉੱਥੇ ਬੜਾ ਤਮਾਸ਼ਾ ਲੱਗਾ ਵਾ।
ਤੁਸੀਂ ਤੇ ਮੈਨੂੰ ਏਦਾਂ ਕਹਿਣ ਡਏ ਜੇ ਜਿੱਦਾਂ ਅੱਗੇ ਤੁਹਾਡੇ ਘਰ ਕਦੀ ਤਮਾਸ਼ਾ ਲੱਗਾ ਹੀ ਨਹੀਂ ਆ। ਨਿੱਤ ਤੇ ਉੱਥੇ ਲੜਾਈ ਰਹਿੰਦੀ ਆ, ਉਹ ਮੈਂ ਪਵਾ ਕੇ ਆਉਂਦੀ ਆ। ਤੁਸੀਂ ਓਦਾਂ ਆਣ ਕੇ ਨਿੱਕੀ ਜਿਹੀ ਗੱਲ ਤੋਂ ਮੇਰੇ ਘਰ ਲਾਮਾ ਲੈ ਕੇ ਆ ਗਏ ਜੇ। ਆਂਟੀ ਸ਼ੁਕਰ ਕਰੋ ਅਜੇ ਤੇ ਮੰਮੀ ਇੱਥੇ ਹੈ ਨਹੀਂ ਆ, ਉਹਨਾਂ ਦੀ ਮੰਮੀ ਨਹੀਂ ਠੀਕ ਹੈਗੀ ਤੇ ਉਹ ਉੱਥੇ ਪਤਾ ਲੈਣ ਗਏ। ਗੱਲ ਕੀ ਵੀ ਉਹਨਾਂ ਨੂੰ ਦਸ ਦਿਨ ਉੱਥੇ ਲੱਗ ਜਾਣੇ ਆ, ਤੇ ਜੇ ਮੰਮੀ ਇੱਥੇ ਹੁੰਦੀ ਨਾ ਤੇ ਫਿਰ ਕਪੱਤ ਸਮਝ ਲਓ ਤੁਸੀਂ ਸਾਡੇ ਘਰ ਵੀ ਪਾਤਾ ਸੀ।
ਅੱਛਾ, ਆਪਣੇ ਘਰ ਦਾ ਤੈਨੂੰ ਤਮਾਸ਼ੇ ਦਾ ਪਤਾ ਵੀ ਸਾਡੇ ਘਰ ਤਮਾਸ਼ਾ ਲਾਤਾ ਜਿਹੜਾ ਸਾਡੇ ਘਰ ਲੱਗਾ ਹੈਂ।
ਉਹ ਵੀ ਕਿਸੇ ਦੀਆਂ ਨੌਵਾਂ ਧੀਆਂ, ਮੈਂ ਵੀ ਉਹਨਾਂ ਦੀ ਸੱਸ ਵਾਂ, ਜਿੱਦਾਂ ਤੈਨੂੰ ਆਪਣੀ ਸੱਸ ਕੋ ਡਰ ਆਉਂਦਾ ਵਾ।
ਤੇ ਮੈਂ ਵੀ ਕਿਸੇ ਦੀ ਨਹੁੰ ਧੀ ਆ, ਮੈਂ ਕਿਹੜੀ ਦੱਸ ਤੁਹਾਡੇ ਘਰ ਜਾਣ ਕੇ ਗਈ ਸੀ, ਉਹ ਤੇ ਓਦਾਂ ਵੈਸੇ ਗੱਲ ਹੀ ਦੱਸਣਗੇ ਵੀ ਚੱਲ ਇਲਾਜ ਚੰਗਾ ਕਰਵਾ ਲੂਗੀ।
ਹੁਣ ਤੈਨੂੰ ਇੰਨਾ ਪਤਾ ਵੀ ਸਾਡੇ ਘਰ ਤਮਾਸ਼ਾ ਲੱਗ ਜਾਣਾ ਸੀ ਤੇ ਸਾਡੇ ਲੱਗੇ ਦਾ ਕੀ ਲੱਗਣਾ? ਤੂੰ ਉੱਥੇ ਏਦਾਂ ਦੀਆਂ ਚੁਗਲੀਆਂ ਕੀਤੀਆਂ ਤੇ ਲੱਗਾ ਨਾ। ਆਹ ਕਰਿਆ ਕਰ, ਜੇ ਆਉਣਾ ਹੁੰਦਾ ਨਾ ਤੇ ਸਿੱਧੀ ਨੀਤ ਨਾਲ ਆਇਆ ਕਰ, ਨਹੀਂ ਤਾਂ ਮੇਰੀਆਂ ਨੌਵਾਂ ਚ ਨਾ ਵਿੜ ਨਾ ਪਾਇਆ ਕਰ।
ਚਲੋ ਕੋਈ ਗੱਲ ਨਹੀਂ, ਨਾ ਵੀ ਆਉਂਗੀ ਤੇ ਫੇਰ ਮੈਂ ਵੇਖੂੰਗੀ ਭਲਾ ਤਮਾਸ਼ਾ ਲੱਗਣਾ ਨਹੀਂ, ਉੱਥੇ ਲੱਗਾ ਰਹਿਣਾ, ਉਹ ਨਹੀਂ ਹਟਣਾ।
ਤੇ ਜੇ ਨਾ ਅਸੀਂ ਨਾ ਆਵਾਂਗੇ ਤੇ ਤੁਹਾਡੇ ਘਰ ਨਹੀਂ ਲੱਗਦਾ? ਤੁਹਾਡੇ ਘਰ ਵੀ ਤਾਂ ਲੱਗਾ ਹੀ ਰਹਿੰਦਾ ਵਾ।
ਉਹ ਤੇ ਚਲੋ ਕੋਈ ਨਹੀਂ, ਦੋ ਭਾਂਡੇ ਹੀ ਨਹੁੰ ਸੱਸ ਠਹਿਕ ਜਾਂਦੀਆਂ, ਪਰ ਤੁਹਾਡੇ ਵਾਂਗੂ ਜੁੰਡੇ ਜੁੰਡੀ ਤੇ ਨਹੀਂ ਨਾ ਹੁੰਦੀਆਂ।
ਤੇ ਸਾਡੇ ਵੀ ਦੋ ਭਾਂਡੇ ਠਹਿਕਦੇ ਹੀ ਆ, ਇਹਦੇ ਵਿੱਚ ਕਾਹਦਾ ਮਿਹਣਾ ਵਾ?
ਤੇ ਫਿਰ ਤੁਸੀਂ ਲਾਮੇ ਲੈ ਕੇ ਕਾਹਤੋਂ ਆ ਜਾਂਦੇ?
ਹੈਂ, ਫਿਰ ਤੂੰ ਚੋਰ ਨੇ ਤੇ ਚੋਰ ਦੀ ਭਾਈ ਨਹੀਂ, ਫਿਰ ਤੂੰ ਕਿੱਦਾਂ ਮੁੱਕਰਦੀ ਮੈਂ ਨਹੀਂ ਏਦਾਂ ਕੀਤਾ ਤੇ ਏਦਾਂ ਨਹੀਂ ਕੀਤਾ?
ਮੈਂ ਮੁੱਕਰੀ ਨਹੀਂ ਤੁਹਾਡੇ ਕੋਲੋਂ, ਮੈਂ ਤੇ ਤੁਹਾਨੂੰ ਦੱਸਿਆ ਵੀ ਮੈਂ ਗਈ ਸੀ, ਹਾਂ ਮੈਂ ਉਹਨੂੰ ਇੰਨੀ ਗੱਲ ਕਹੀ ਸੀ ਵੀ ਦਵਾਈ ਚੰਗੇ ਥਾਂ ਤੋਂ ਲੈ, ਤੇਰੀ ਮਤਲਬ ਕੋਈ ਤੈਨੂੰ ਹੋਰ ਗੱਲ ਨਹੀਂ, ਠੰਡ ਨਹੀਂ ਲੱਗੀ, ਸੋਢੇ ਦਾ ਗੱਲ ਹੋਈ ਓ।
ਤੂੰ ਜ਼ਿਆਦੀ ਸਿਆਣੀ ਆ, ਉਹਨੂੰ ਡਾਕਟਰ ਦੱਸਦੀ ਆ, ਸਾਨੂੰ ਨੀ ਡਾਕਟਰਾਂ ਦਾ ਪਤਾ ਵੀ ਕਿਹਦੇ ਕੋਲ ਖੜਨਾ। ਉਹ ਤੇ ਚੰਗੀ ਭਲੀ ਤੁਰੀ ਫਿਰਦੀ ਘੋੜੇ ਵਾਂਗੂ, ਉਹਨੂੰ ਕੀ ਹੋਇਆ ਵਾ? ਮੈਂ ਸਗੋਂ ਪੁੱਤ ਪੁੱਤ ਕਾਂਡੇ ਤੇ ਤਾਂ ਨੂੰ ਚੜਦੀ ਆ, ਗੱਲਾਂ ਮਾਰਦੀ। ਤੁਹਾਡੇ ਘਰ ਚ ਖਲਾਰੇ ਪਾਤੇ ਗੋਡੇ ਗੋਡੇ ਮੀਣੀਆਂ ਜੀਏ।
ਖਲਾਰੇ ਮੈਂ ਕੀ ਪਾਉਣੇ, ਖਲਾਰੇ ਤੇ ਤੁਹਾਡੇ ਓਦਾਂ ਹੀ ਨਹੀਂ ਸਮੇਟੇ ਜਾਂਦੇ। ਅੱਜ ਆਹ ਨਿੱਕੀ ਜਿਹੀ ਗੱਲ ਤੋਂ ਤੂੰ ਡਈ ਆ ਕਰਨ, ਤੇ ਜਿਹੜੇ ਅੱਗੇ ਇੰਨੇ ਹੁੰਦੇ ਉਧਰ ਦੇ ਗੁੱਫਲ ਉਧਰ ਦੇਈ ਜਾਨੀ, ਉਦੋਂ ਖਲਾਰੇ ਇੰਨੇ ਪੈਂਦੇ, ਉਹ ਤੈਨੂੰ ਦੀ ਦੇਣੀ ਆ। ਤੇ ਸੋਢੇ ਵਾਲੀ ਗੱਲ ਨੂੰ ਪਹਾੜ ਬਣਾ ਕੇ ਬਹਿ ਗਈ ਵੱਡੀ ਚੰਦਰੀ। ਆਲਾਂ ਦੇ ਮੰਮੀ ਨੂੰ ਉਹਦੀ ਵੀ ਸਾਂਝ ਇੱਧਰੋਂ ਹਟਾਉਂਦੀ ਵੀ ਹਟ ਇੱਧਰੋਂ, ਇਹ ਚੰਦਰੀ ਨਾਲ ਸਾਂਝਾਂ ਪਾਈਆਂ ਸਗਾਤ ਨਾਲ। ਆਈ ਗਾਂਹ ਵਕਤੇ ਲਾਮੇ ਲੈ ਕੇ ਇੱਥੇ ਮੇਰੇ, ਇਹਨੂੰ ਕੋਈ ਕੰਮ ਨਹੀਂ ਕੋਈ ਧੰਦਾ ਨਹੀਂ ਹੈਗਾ, ਵਿਹਲੀ ਛੱਡੀ ਇਸੇ ਕੰਮਾਂ ਨੂੰ।
ਤੇ ਆ ਬੰਦੇ ਦੇ ਕਰਮਾਂ ਜੀ, ਟਾਈਮ ਨਾਲ ਨਹਾ ਧੋ ਕੇ ਛੱਤ ਤੇ ਚੜ ਗਿਆ ਵਾ ਤੇ ਧੁੱਪ ਸੇਕਣ ਡਿਆ ਵਾ, ਤੇ ਸਾਡੇ ਵਰਗੇ ਅੰਦਰਾ ਕੰਮ ਨੀ ਨਿਬੜਦਾ ਤੇ ਕਹਿ ਦੇਣਾ ਵਾ ਵੀ ਸਾਰਾ ਦਿਨ ਕਰਦੀਆਂ ਵੀ ਤੁਸੀਂ ਕੀ ਜੇ ਹੈਂ। ਇੱਧਰ ਕੀ ਆ?
ਕੁਛ ਨਹੀਂ ਵੇਖਣ ਡਿਆ ਮੈਂ, ਛੱਪੜ ਵੇਲਾ ਸਾਲਾ ਹੋ ਗਿਆ, ਛੋਟੇ ਛੋਟੇ ਇੱਥੇ ਖੇਡਦੇ ਹੁੰਦੇ ਸੀ, ਸਾਰਾ ਸੱਸਾ ਵਲਿਆ ਗਿਆ।
ਇੱਥੇ ਤੇ ਬੜਾ ਕੁਝ ਵਲਿਆ ਜਾਣ ਡਿਆ ਵਾ, ਤੁਹਾਨੂੰ ਨੀ ਖਬਰ।
ਕੀ ਹੋ ਗਿਆ ਹੁਣ?
ਹੁਣ ਤੇ ਬੜਾ ਕੁਝ ਡਿਆ ਵਾ, ਪਰ ਤੁਹਾਨੂੰ ਨੀ ਪਤਾ ਅਗਲੀ ਮਾਰ ਕੇ ਮੈਨੂੰ ਸੁੱਟ ਦੇਣ ਲੱਗੀ ਸੀ।
ਕੌਣ?
ਤੁਹਾਡੀ ਭਾਬੀ।
ਤੂੰ ਤਾਂ ਚੰਗੀ ਭਲੀ ਆ।
ਹੁਣ ਤੇ ਚੰਗੀ ਭਲੀ ਆ, ਅਗਲੀ ਨੇ ਚਾਰ ਸੌ ਵੀਹ ਖੇਡੀ ਆ, ਮੇਰੀ ਚਾਹ 'ਚ ਮਿੱਠਾ ਸੋਡਾ ਪਾਤਾ ਵੀ ਆ ਬਲਖ ਨੂੰ ਵੀ ਇਹ ਵਿਆਹ ਨਾ ਜਾਵੇ।
ਕਰ ਦਵਿੰਦਰ, ਬੱਸ ਕਰ, ਕੰਨ ਪੱਕ ਗਏ ਮੇਰੇ ਸੁਣ ਸੁਣ ਇਹੋ ਗੱਲਾਂ ਤੇਰੀਆਂ। ਰਾਤ ਦੀ ਤੂੰ ਇਹੀ ਗੱਲ ਕਰੀ ਜਾਨੀ। ਉਹ ਤੈਨੂੰ ਕੁਛ ਨਹੀਂ ਠੰਡ ਲੱਗੀ, ਕਿਸੇ ਨੇ ਅੱਗੇ ਵੀ ਚਾਹ ਪੀਣੀ ਸੀ ਉੱਥੋਂ, ਅੱਗੇ ਤੈਨੂੰ ਕਿੰਨਾ ਕੁ ਮਿੱਠਾ ਸੋਡਾ ਪਾਉਂਦੀ ਉਹ।
ਬੱਲੇ ਤੇਰੇ, ਇਹ ਠੰਡ ਲੱਗ ਗਈ ਆ।
ਹਾਏ ਓ ਰੱਬਾ, ਜੇ ਕਿਤੇ ਮੈਨੂੰ ਕੁਛ ਹੋ ਜਾਂਦਾ ਨਾ ਤੇ ਤੁਹਾਡੀ ਮਾਂ ਦਾ ਵੀ ਇਹੋ ਕਹਿਣਾ ਠੰਡ ਲੱਗ ਗਈ, ਠੰਡ ਲੱਗ ਗਈ।
ਉਹ
ਤੁਸੀਂ ਤੇ ਕਹਿਣਾ ਸੀ ਠੰਡ ਲੱਗ ਕੇ ਮਰ ਗਈ ਦਵਿੰਦਰ।
ਮਾਤਾ ਨੇ ਮੈਨੂੰ ਸਭ ਕੁਝ ਦੱਸਿਆ, ਜਦੋਂ ਤੂੰ ਬਿਮਾਰ ਹੋਈ ਨਾ, ਸਭ ਤੋਂ ਜ਼ਿਆਦਾ ਉਹ ਕਰਦੀ, ਲਿਆਓ ਡਾਕਟਰ, ਲਿਆਓ ਡਾਕਟਰ, ਤੇਰੇ ਮਗਰ ਮਗਰ ਤੁਰੀ ਫਿਰਦੀ ਰਹੀ, ਤੈਨੂੰ ਨਹੀਂ ਇਹ ਗੱਲ ਦਾ ਪਤਾ।
ਬੱਲੇ ਤੇਰੇ, ਸਾਰਾ ਮੈਨੂੰ ਪਤਾ ਵਾ। ਚਾਰ ਸੌ ਵੀਹ ਤੇ ਉਹ ਖਿੜ ਗਈ। ਜੇ ਇਹੋ ਲੱਛਣ ਕਿਤੇ ਮੈਂ ਕੀਤੇ ਹੁੰਦਾ ਨਾ, ਤੇਰੀ ਭਰਜਾਈ ਨੂੰ ਪਾ ਕੇ ਦਿੱਤਾ ਹੁੰਦਾ ਮਿੱਠਾ ਸੋਡਾ, ਤੇ ਤੇਰੀ ਮਾਂ ਨੇ ਪਿੰਡ 'ਚ ਢੰਡੋਰਾ ਪਿੱਟ ਦੇਣਾ ਸੀ, ਮਾਰ ਦੇਣ ਲੱਗੀ ਸੀ ਮੇਰੀ ਨੂੰਹ ਨੂੰ। ਉਹਦੀ ਤੇ ਹੋਈ ਮਰਦੀ ਆ, ਪਰ ਮੇਰਾ ਦੁੱਖ ਕਿਸੇ ਨੂੰ ਨਹੀਂ। ਉਹ ਭਲਾ ਹੋਵੇ ਇਹਦੇ ਭਤੀਏ ਦਾ, ਆਣ ਕੇ ਸਾਰਾ ਭੇਤ ਖੋਲ ਗਿਆ ਤੇ ਮੈਨੂੰ ਲੱਗ ਗਿਆ ਹੁਣ ਤੇ ਮੈਂ ਚੀਜ਼ ਵੀ ਵਸਾ ਕੇ ਖਾਊਂ ਇਹਦੇ ਕੋਲ।
ਨਹੀਂ ਤੇਰਾ ਉਹਨੇ ਕੀ ਲੈਣਾ ਸੀ ਤੇਰੇ ਤੇ ਚਾਹ 'ਚ ਮਿੱਠਾ ਸੋਡਾ ਪਾ ਕੇ? ਹੈ ਕੀ ਖੋਣਾ ਸੀ ਤੇਰਾ?
ਸੂਟ ਸੂਟ ਨਹੀਂ ਜਰਿਆ ਗਿਆ ਪੰਜ ਹਜ਼ਾਰ ਵਾਲਾ।
ਆਹਾ ਸੂਟ ਉਹਨਾਂ ਦੇ ਘਰ ਤੇ ਸੂਟ ਹੀ ਨਹੀਂ ਆ, ਤੇਰੇ ਸੂਟ ਪੰਜ ਹਜ਼ਾਰ ਵਾਲਾ, ਪੰਜ ਹਜ਼ਾਰ ਤੇਰੇ ਸੂਟ ਉਹਦੇ ਘਰ ਸੂਟ ਨਹੀਂ ਨਹੀਂ ਹਨਾ, ਤੇਰੇ ਸੂਟ ਪ੍ਰਧਾਨ ਹੋ ਗਏ ਪੰਜ ਹਜ਼ਾਰ ਵਾਲੇ।
ਹਾਂ ਜੁਬਨ, ਤੁਹਾਡੇ ਨਾਲ ਤੇ ਗੱਲ ਕਰਨ ਦਾ ਕੋਈ ਫਾਇਦਾ ਨਹੀਂ ਆ। ਜਨਾਨੀਆਂ ਬੰਦਾ ਬੰਦਿਆਂ ਦਾ ਇੰਨਾ ਸਾਥ ਦਿੰਦੇ ਬੰਦੇ ਜਨਾਨੀਆਂ ਦਾ, ਪਰ ਤੁਸੀਂ
ਮੈਂ ਇਹਨਾਂ ਕੰਮਾਂ 'ਚ ਨਹੀਂ ਆਉਂਦਾ, ਸੂਟਾਂ ਸਾਟਾਂ ਚੱਕਰ 'ਚ। ਇਹ ਤੁਹਾਡਾ ਮਸਲਾ, ਤੁਸੀਂ ਹੱਲ ਕਰੋ। ਉਹ ਮੇਰੀ ਕੋਈ ਵਿਹਾਰੀ ਗੱਲ ਹੋਊ ਤੇ ਮੈਂ ਬੋਲੂੰਗਾ, ਬੋਲਦਾ ਚੰਗਾ ਵੀ ਲੱਗਦਾ। ਹੁਣ ਮੇਰੀ ਵੱਲੋਂ ਗੁੱਤੋ ਗੁੱਤੀ ਹੋ ਸੂਟਾਂ ਦੇ ਚੱਕਰ, ਇਹਨਾਂ ਚੱਕਰਾਂ 'ਚ ਮੈਂ ਨਹੀਂ ਪੈਂਦਾ। ਜਾ ਜਾ ਕੇ ਕੰਮ ਕਰ।
ਪਰ ਤੁਸੀਂ ਸਾਡੀ ਗੱਲ 'ਚ ਨਾ ਆਇਓ, ਬਦਲਾ ਮੈਂ ਵੀ ਲੈਣਾ ਭਾਵੇਂ ਜਿੱਦਾਂ ਮਰਜ਼ੀ ਲਵਾਂ।
ਓਏ ਆ ਵੇਖ, ਮੈਂ ਨਹੀਂ ਆਉਂਦਾ, ਬਦਲੇ ਲੈ ਜੋ ਮਰ ਤੇ ਵੱਡੀ ਤੂੰ ਜੂਣਾ ਮੋਰ, ਜਾ ਚੱਲ ਜਾ ਬਦਲੇ ਲੈਣ ਵਾਲੀ ਮਾਂ ਖਾਦਾ,
ਆਹੋ ਤੂੰ ਵੱਡਾ ਗੱਗੂ ਗਿੱਲ ਮੈਨੂੰ ਜੂਣਾ ਮੋੜ ਦੱਸਦਾ ਵਾ। ਮਾਂ ਤੇਰੀ ਹੈਗੀ ਨਾ,
ਜਾ ਚੱਲ ਜਾ ਚੱਲ ਜਾ।
ਇਹਨੇ ਨੀ ਬਣਨਾ, ਜਿੰਨਾ ਮਰਜ਼ੀ ਇਹਨਾਂ ਕਰ ਲੋ। ਇਹਨੇ ਉਹਨਾਂ ਦੀ ਗੱਲ ਕਰਨੀ ਵੀ ਉਹੋ ਹੀ ਆ, ਜੋ ਕੋ ਹੈਗੇ ਉਹੀ ਆ। ਲੈ ਇਹਨੂੰ ਕੀ ਹੋ ਗਿਆ ਵਾ? ਇਹ ਤੇ ਹੱਥ ਹੀ ਜੋੜਨ ਲੱਗ ਗਈ ਆ। ਮੈਨੂੰ ਜਾਣਾ ਪੈਣਾ ਵਾ ਹੁਣ। ਮੈਂ ਭੜਾਸ ਤੇ ਕਿਤੇ ਕੱਢਣੀ ਆ। ਅੱਜ ਕੱਢ ਤੇ ਮੈਂ ਇਹਦੇ ਕੋਲ ਵੀ ਨਹੀਂ ਸਕਦੀ, ਆ ਬੋਲੀ ਕੋ ਕੱਢਣ ਨੂੰ ਤੇ ਇਹਦੇ ਨਾਲ ਵੀ ਕੱਢ ਸਕਦੀ, ਉੱਥੇ ਪਹੁੰਚਦੀ ਆ। ਆਉਣੀ ਆ
ਆ ਗਈ ਆ।
ਕੁੜੇ, ਮੈਂ ਕਿੱਡੇ ਪਿਆਰ ਨਾਲ ਤੈਨੂੰ ਕੋਠੇ ਤੋਂ ਆਵਾਜ਼ਾਂ ਮਾਰਨ ਡਈ ਆ ਤੇ ਤੂੰ ਦੂਰੋਂ ਸਣਕਣੇ ਜਿਹੀ ਸਣਕਾ ਤੇ ਏਡੀ ਆਕੜ ਹੋ ਗਈ ਆ। ਤੈਨੂੰ ਕਹਿਣ ਡਈ ਭੈਣੇ, ਮੈਂ ਉੱਥੋਂ ਹੱਥ ਜੋੜ ਤੇ ਕੀ ਗੱਲ ਆ, ਮੈਂ ਤੇਰਾ ਕੀ ਮਾੜਾ ਕਰਤਾ?
ਹੱਥ ਨਾ ਜੋੜਾਂ ਤੇ ਹੋਰ ਕੀ ਕਰਾਂ?
ਕਿਉਂ, ਕੀ ਹੋ ਗਿਆ?
ਆਹੋ ਚੰਗੇ ਭੈਣਾ, ਓਦਾਂ ਹੀ ਆਪੋ ਆਪਣੇ ਘਰੀ
ਹਾਏ ਹਾਏ, ਹੋ ਕੀ ਗਿਆ ਦੱਸੇਂਗੀ ਵੀ? ਐ ਵਲ ਵਲ ਗੱਲਾਂ ਜੀ ਰੱਖੀ ਜਾਨੀ ਮੇਰੇ ਗਾੜੀ।
ਰਹਿ ਵੀ ਭੈਣੇ, ਪੱਲੇ ਕੀ ਗਿਆ ਵਾ? ਤੇਰੀ ਸੱਸ ਜਿੰਨੀ ਉਹ ਮੇਰੀ ਕੁੱਤੇ ਖਾਣੀ ਕਰ ਗਈ ਹੈ ਨਾ, ਬਹੁਤ ਆ। ਜਿੰਨੇ ਕੀ ਆਂਦੇ ਹੁੰਦੇ, ਜਿੰਨਾ ਨਹਾਤਾ ਤੇ ਓਨਾ ਹੀ ਪੁੰਨ। ਆਪੋ ਆਪਣੇ ਘਰੇ ਹੀ ਚੰਗੇ ਅਸੀਂ।
ਹਾਏ ਹਾਏ, ਉਹਨੇ ਕੀ ਕਹਿਤਾ ਹੁਣ? ਤੇਰੇ ਵੱਲ ਆਈ ਸੀ?
ਹੋਰ ਥੋੜਾ ਜਿਹਾ ਕਿਤੇ ਇੱਥੇ ਤੇ ਕਿਤੇ ਆਹ ਲਾਲਾ ਲਾਲਾ ਕਰਕੇ ਗਈ, ਜਿਹੜੀ ਕਰਨ ਵਾਲੀ ਨਾ ਹੋਵੇ ਕਿਤੇ। ਅਗਲੀ ਸਿੱਧਾ ਸਿੱਧਾ ਕਹਿ ਕੇ ਗਈ, ਸਾਡੇ ਘਰ ਨਾ ਆਈ, ਤੇਰਾ ਕਰਕੇ ਸਾਡੇ ਘਰ ਕਲੇਸ਼ ਪੈਂਦਾ। ਤੇ ਕੀ ਗੱਲ, ਮੇਰੇ ਮੂੰਹ ਤੇ ਸ਼ੈਤਾਨ ਲਿਖਿਆ ਜਾਣੀ ਮੈਂ ਤੁਹਾਡੇ ਘਰ ਸ਼ਦਾਈ ਵਾਂਗੂ ਤੁਰੀ ਰਿਹਾ ਕਰਾਂ?
ਨਹੀਂ ਤੂੰ ਇੰਨਾ ਗੁੱਸਾ ਕਰ ਲਿਆ ਵਾ, ਮੈਂ ਜੋ ਹੈਗੀ ਆ। ਤੂੰ ਦਿਨ ਆ ਰਾਤ ਆ, ਜੇ ਤੈਨੂੰ ਕੁਛ ਕਹੂਗੀ ਨਾ ਤੇ ਮੈਂ ਜਾਣੂ।
ਨਹੀਂ ਵੇਖ, ਜਿਹੜੀ ਵੱਢਣ ਵਾਲੀ ਜਿਹਨੇ ਗਲਤੀ ਕੀਤੀ ਉਹਨੂੰ ਨੀ ਕੁਛ ਆਖਿਆ, ਤੇ ਆਣ ਘੋੜੇ ਸਵਾਰ ਇੱਧਰ ਆ ਗਈ ਆ, ਇੱਥੇ ਗੱਲਾਂ ਕਰਨ ਆ ਗਈ ਆ। ਇੱਥੇ ਤੇਰੀ ਸੱਸ ਹੁੰਦੀ ਤੇ ਪੈ ਜਾਂਦਾ ਨਾ ਕਪੱਤ।
ਉਹ ਤਾਂ ਮੈਂ ਤਾਂ ਕਿਹਾ, ਮੈਂ ਕਿਹਾ ਮੰਮੀ ਸ਼ੁਕਰ ਕਰ ਜੇ ਆਪਣੇ ਪੇਕੇ ਗਈ ਸੀ।
ਹੈਂ, ਉਹ ਤੇ ਮੈਨੂੰ ਪਤਾ ਵਾ।
ਆਹੋ, ਤੇ ਜੇ ਉਹ ਇੱਥੇ ਹੁੰਦੀ ਤੇ ਕੀ ਬਣਨਾ ਸੀ?
ਵੇਖ ਲਾ, ਤੈਨੂੰ ਮੈਂ ਦੱਸਿਆ ਭੈਣੇ, ਤੇਰੇ ਨਾਲ ਤਾਂ ਮੈਂ ਸੁੱਖ ਦੁੱਖ ਕਰ ਲੈਣੀ ਆ। ਜੇ ਮੈਂ ਆਪਣੇ ਬੰਦੇ ਨੂੰ ਦੱਸਿਆ, ਉਹਦੇ ਕੋਲ ਰੋਣੇ ਰੋਏ ਤੇ ਉਹਨੇ ਵੀ ਮੇਰੀ ਬੇਇੱਜ਼ਤੀ ਕਰਤੀ।
ਹੂੰ
ਆਂਦਾ ਭਾਵੇਂ ਜੁੰਡੇ ਖੋ, ਮਰੋ ਲੜੋ, ਘਰ ਦਾ ਕੋਈ ਵਿਹਾਰੀ ਮਾਮਲਾ ਉਹ ਚ ਮੈਂ ਦਖਲਅੰਦਾਜ਼ੀ ਕਰੂੰਗਾ, ਆ ਕੁੱਤ ਕਲੇਸ਼ ਚ ਨਹੀਂ ਕਰਦਾ। ਹੈਂ, ਲੱਛਣ ਵੇਲਾ ਇਹਨੇ ਕਿੱਦਾਂ ਦੇ ਕੀਤੇ ਆ। ਹੁਣ ਪਤਾ ਕੀ ਕਹਿੰਦੀ?
ਹੂੰ
ਉਹ ਤੇ ਲੋਲੜ ਆ, ਉਹਨੂੰ ਤੇ ਪਤਾ ਨਹੀਂ ਸੀ ਵਿਚਾਰੇ ਨੂੰ, ਉਹਨੇ ਤਾਂ ਤੈਨੂੰ ਕਹਿਤਾ ਵਾ, ਉਹ ਤੇ ਇੱਕ ਦੀਆਂ ਦੋ ਦੋ ਬਣਾਉਂਦਾ। ਉਹਨੇ ਸੱਚ ਜੂ ਖੋਲ ਤੇ ਆਪਣੇ ਪਿੰਡ ਦੇ ਵੀ ਤੇ ਇਹ ਤੇ ਮੇਰੇ ਵੀ ਭੇਤ।
ਖੋਲ ਤੇ ਮੇਰੇ ਗੱਲ ਤੇ ਇਹ ਵਾ, ਉਹ ਮੈਨੂੰ ਵੀ ਤਾਂ ਉਹੀ ਵਿਚਾਰਾ ਦੱਸ ਕੇ ਗਿਆ ਤੇ ਮੈਂ ਤੇਰਾ ਭਲਾ ਕੀਤਾ ਕਿਉਂ ਤੇਰੇ ਨਾਲ ਮੇਰਾ ਪਿਆਰ ਬੜਾ ਸੀ, ਤੇ ਮੈਂ ਕਿਹਾ ਚੱਲ ਮੈਨੂੰ ਦੱਸ ਆਵਾਂ ਦਵਾਈ ਹਿਸਾਬ ਉਸ ਹਿਸਾਬ ਨਾਲ ਖਾ ਲੂਗੀ।
ਆਪ ਹੀ ਬੰਦਾ ਦਵਾਈ ਉਸ ਹਿਸਾਬ ਨਾਲ ਖਾ ਲੈਂਦਾ।
ਉਹ ਤੇ ਭੈਣਾ ਆਂਦੀ ਤੂੰ ਤੇ ਚੁਗਲੀਆਂ ਲਾ ਕੇ ਆਈ ਸਾਡੇ ਘਰ, ਤੂੰ ਆਹੋ ਸਾਡੇ ਘਰ ਨਹੀਂ ਵੜਨ, ਜੇ ਕਿਤੇ ਸਾਡੇ ਘਰ ਆਉਣਾ ਤੇ ਬੰਦਿਆਂ ਵਾਂਗੂ ਆਉਣਾ, ਨਹੀਂ ਤੇ ਸਾਡੀ ਦਲੀਜ ਨਾ ਲੰਘੀ।
ਅੱਛਾ ਹੀ ਨਾ ਕੋ ਬੋਲੀ ਮੈਂ ਨੀ ਤੇ ਕਹਿ ਤੇਰੀ ਨੂੰਹ ਜਦੋਂ ਆਣ ਆਣ ਇੱਥੇ ਗੱਲਾਂ ਕਰਦੀ ਮੇਰੀ ਸੱਸ ਨਾਲ, ਤੂੰ ਕਰਦੀ ਆਣ ਆਣ ਉਦੋਂ ਉਦੋਂ ਬੜੀ ਤੂੰ ਚੰਗੀ ਹੁੰਨੀ ਆ।
ਹੈਂ ਨਹੀਂ ਮੈਂ ਤੇ ਕਿਹਾ, ਮੈਂ ਕਿਹਾ ਅੱਜ ਤੇ ਤੂੰ ਮੈਂ ਮਾਸਾ ਕੁ ਜਿੰਨੀ ਗੱਲ ਐਡੀ ਬਣਾ ਕੇ ਕਹਿ ਦਿੱਤਾ ਸੋਢੇ ਤੋਂ ਵੀ ਲੜਾਈ ਪੈ ਗਈ ਤੇ ਤੁਹਾਡੇ ਘਰ ਮੈਂ ਨਿੱਤ ਨਹੀਂ ਮੁੱਕਦਾ।
ਆਹੋ
ਮੈਂ ਕਿਹਾ ਏਦਾਂ ਹੀ ਕਿਹਾ।
ਮੁੱਕਦਾ ਨੀ, ਸਹੀ ਗੱਲ ਆ। ਮੇਰੇ ਨਾਲ ਹੀ ਸਿੰਘ ਫਸਾ ਛੱਡਦੀ ਆ।
ਆਹੋ ਤੇਰੇ ਨਾਲ ਹੀ ਕਿ
ਇਹ ਅੰਤਰੀ ਕੋ ਮੈਂ ਜਰੀ ਨੀ ਗਈ ਵੀ ਮੈਂ ਵਿਆਹ ਜਾਣਾ, ਇਹਨੇ ਤਾਂ ਮੇਰੇ ਨਾਲ ਚਾਲ ਖੇਡੀ ਓ।
ਸਹੀ ਗੱਲ ਓਦਾਂ ਹੋਈ ਏਦਾਂ ਹੀ।
ਹੋਰ ਐਵੇਂ ਤੇ ਨਹੀਂ ਇੰਨੀ ਮਿੱਠੀ ਪਿਆਰੀ ਹੋਈ, ਚਾਹ ਫੜੀ ਆਵੇ ਤੇ ਮੈਂ ਉਹੋ ਜੀ ਸ਼ਦੈਣ ਜਿਹਨੇ ਫੜ ਕੇ ਪੀ ਲਈ, ਨਹੀਂ ਤੇ ਮੈਂ ਤੇ ਉਹ ਵਿਆਹ ਕਿਤੇ ਟੌਰ ਨਾ ਵੇਖਣਾ ਸੀ, ਕਿਤੇ ਚੀਜ਼ਾਂ ਖਾਣੀਆਂ ਸੀ ਵੰਨ ਸਵੰਨੀਆਂ ਧਰਮ ਨਾਲ।
ਤੂੰ ਰਹੀ ਸ਼ੈਤਾਨ ਅੱਗ ਲੱਗੀ ਤੈਨੂੰ ਤੈਨੂੰ ਉਹ ਗੱਲ ਡੌਂ ਹੀ ਬਲ ਗਿਆ ਚਾਹ ਦਾ ਹੀ।
ਆਂਦੇ ਆਂਦੇ ਨਾਤੀ ਧੋਤੀ ਰਹਿ ਗਈ, ਮੂੰਹ ਤੇ ਮੱਖੀ ਬਹਿ ਗਈ। ਮੇਰੀ ਸੁਣ ਲੈ ਗੱਲ, ਤੂੰ ਆਉਣਾ ਵਾ ਇਹਦੇ ਸਿਰ ਚੜ ਕੇ ਇਹਦੇ ਘਰ ਬੇਸ਼ੱਕ ਨਾ ਜਾਵੀਂ ਮੇਰੀ ਜਠਾਣੀ ਦੇ।
ਅੜੀਏ ਫੇਰ ਮੁੜ ਕੇ ਤੇਰੀ ਸੱਸ ਫੇਰ ਬੋਲੂਗੀ, ਮੇਰਾ ਤਾਂ ਨਹੀਂ ਜੀ ਕਰਨ ਡਿਆ।
ਕਿਉਂ ਬੋਲੂਗੀ? ਮੈਂ ਹੈਗੀ ਆ, ਮੈਂ ਉੱਥੇ ਕਦੇਸਣੀ ਵਿਆਹ ਕੇ ਲਿਆਏ ਵੀ ਮੈਨੂੰ ਮੁੱਲ ਖਰੀਦ ਕੇ ਲਿਆਏ ਆ, ਮੇਰਾ ਉੱਥੇ ਹਿੱਸਾ ਨਹੀਂ, ਸਾਰਾ ਕੁਝ ਮੇਰਾ ਹੈਗਾ ਵਾ। ਤੂੰ ਦਿਨ ਆ ਰਾਤ ਆ, ਜੇ ਕੋਈ ਗੱਲ ਕਰੂ ਨਾ ਸੱਸ ਤੇ ਫੇਰ ਇਹਨੂੰ ਮੈਂ ਦੱਸੂਗੀ ਵੀ ਤੂੰ ਉਹਦੀਆਂ ਜੜ੍ਹਾਂ ਕਿੱਦਾਂ ਮੇਰੀਆਂ ਜੜ੍ਹਾਂ ਵੱਢਣੀ ਤੇ ਉਹਦੀਆਂ ਤੂੰ ਆਨੀ ਪੁੰਗਰ ਆਉਣਾ ਹੈ।
ਹਾਂ ਆ ਉਹ ਗੱਲ ਹੀ ਨਾ।
ਆ ਮੇਰੇ ਨਾਲ, ਮੇਰਾ ਵੀ ਸਿਰ ਦੁਖਣ ਡਿਆ ਅੰਤਰੇ ਗੱਲਾਂ ਸੁਣ ਸੁਣ ਇਹਨਾਂ ਦੀਆਂ ਕਰ ਕਰ। ਵਧੀਆ ਚਾਹ ਬਣਾਉਂਦੇ ਆ ਤੇ ਪੀਂਦੇ ਆ ਦੋਵੇਂ ਜਾਣੀਆਂ। ਆ ਜਾ ਤੂੰ, ਝਾੜੂ ਰੱਖ ਕੇ ਆ, ਕੋਈ ਨੀ ਡਰੀਦਾ ਨੀ ਹੋਈਦਾ।
ਹਾਏ ਮੈਨੂੰ ਇਹੋ ਹੀ ਆ ਨਾ ਫੇਰ ਨਾ ਕਿਤੇ ਮੇਰਾ ਕਰਕੇ ਤੁਹਾਡੇ ਘਰ ਫੇਰ ਨਾ ਕਪੱਤ ਪੈ ਜੇ
ਨਾਲੇ ਆਂਢ ਗੁਆਂਢ ਤੇ ਸਰਾਣੇ ਦੀ ਬਾਂਹ ਹੁੰਦਾ ਭੈਣੇ, ਇਹ ਤੇ ਪਤਾ ਨੀ ਇਹਨੂੰ ਕੀ ਹੋਇਆ ਈ।
ਭੈਣਾ।
ਇਹਨੇ ਮੇਰੀ ਇਹਨੇ ਨੀ ਮੇਰੀ ਬਣਨਾ ਭੈਣੇ, ਮੈਂ ਇਹਦਾ ਇੰਨਾ ਕੀਤਾ ਹੀ ਵੇਖ ਲਾ, ਮੈਂ ਤੱਤੀਆਂ ਚੰਡੀਆਂ ਚਾਵਾਂ ਇਹਨੂੰ ਕਰ ਕਰ ਦਵਾਂ, ਜੇ ਆਖੇ ਨਾ ਨਹਾਉਣ ਨੂੰ ਪਾਣੀ ਉਹ ਵੀ ਇਹਨੂੰ ਗਰਮ ਕਰ ਕਰ ਦਿੰਨੀ ਆ, ਤੇ ਇਹ ਨੀ ਉਹ ਮੇਰੀ ਬਣਦੀ।
ਚੱਲ ਫਿਰ ਆਹ ਨਹੀਂ ਬਣਦੀ, ਨਹੀਂ ਬਣਦੀ।
ਆਹੋ ਬੁਲਾਈ ਨਾ ਤੂੰ।
ਮੈਂ ਕੀ ਕਰਨ ਨੂੰ ਇਹਨੂੰ ਬੁਲਾਉਣਾ ਸਗਾਤ ਨੂੰ?
ਆਹ ਖਸਮਾਂ ਨੂੰ ਖਾਣ। ਆਹ ਇਹਨਾਂ ਦੇ ਤੇ ਆਏ ਆ।
ਆਹ ਜਿੰਨੀ ਮੇਰੀ ਬੇਇੱਜ਼ਤੀ ਕਰ ਗਈ ਏ।
ਆਹੋ ਏਦਾਂ ਦੇ ਤੇ ਗੱਲਬਾਤ ਹੀ ਇਹਨਾਂ ਦੀਆਂ।
ਆਹ
ਮਨਜੀਤ ਉਰੇ ਆਈ।
ਮੈਂ ਆ ਗਈ ਸੁਣ ਕੇ ਗੱਲ।
ਮੇਰੀ ਗੱਲ ਸੁਣ, ਛੇਤੀ ਆ ਜੀ, ਮੈਂ ਚਾਹ ਬਣਾਈ ਆ, ਫਿਰ ਠੰਡੀ ਹੋ ਜਾਣੀ ਆ।
ਕੋਈ ਨੀ ਤੁਸੀਂ ਰੱਖੋ, ਮੈਂ ਆ ਗਈ, ਮੈਂ ਸੁਣ ਲਾਂ ਗੱਲ।
ਹੂੰ ਸੱਸ ਨੂੰ ਭਾਵੇਂ ਘਰ ਚਾਹ ਭਾਵੇਂ ਪੁੱਛੇ ਨਾ ਤੇ ਲੋਕਾਂ ਨੂੰ ਪਿਆਲਦੀ ਫਿਰਦੀ।
ਗੱਲ ਸੁਣ, ਮਾਤਾ ਤੇਰੀ ਜਾਣ ਡਈ ਸੀ, ਕਿੱਧਰ ਗਈ ਸੀ?
ਮਾਤਾ ਨੇ ਕਿੱਧਰ ਜਾਣਾ, ਮਾਤਾ ਤੇ ਭੈਣਾ ਮੇਰੇ ਨਾਲ ਲੜ ਕੇ ਗੁੜਗੁੜੇ ਆਈ ਸਵੇਰੇ ਸਵੇਰੇ ਹੀ।
ਕਿਹੜੀ ਗੱਲ?
ਕਿਹੜੀ ਗੱਲ, ਉਹੀ ਸੋਢੇ ਵਾਲੀ ਤੋਂ ਹੀ।
ਉਹ ਮੈਂ ਤੈਨੂੰ ਕਹਿਣਾ ਸੀ ਵੀ ਉਹ ਤੇ ਲੱਲੂ, ਉਹ ਤੇ ਬਥੇਰੇ ਝੂਠ ਫਰਾਦ ਬੋਲਦਾ। ਮੈਨੂੰ ਆਂਦਾ ਵੀ ਪਿੰਡ ਲੜਾਈ ਬੜੀ ਪਈ ਤੇ ਮੈਂ ਤਾਂ ਆਇਆ, ਤੇ ਪਿੰਡ ਮੈਂ ਫੋਨ ਲਾਇਆ ਤੇ ਕੋਈ ਗੱਲਬਾਤ ਵੀ ਨਹੀਂ।
ਹੂੰ।
ਆਂਦਾ ਵਿਹਲਾ ਹੀ ਉੱਠ ਕੇ ਮਾੜੀ ਜਿਹੀ ਗੱਲ ਤੇ ਤੁਰ ਪਿਆ ਵਾ। ਤੇ ਮੈਂ ਕਿਹਾ ਐਵੇਂ ਨੀ ਨਿੱਕੀਆਂ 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 ਗੱਲਾਂ ਇੱਧਰ ਉੱਧਰ ਕਰਨੀਆਂ ਚਾਹੀਦੀਆਂ, ਔਂਤਰੀ ਨੇ ਫਿਰ ਏਦਾਂ ਮੈਨੂੰ ਕਹਿਣਾ ਵਾ।
ਨਹੀਂ, ਮੈਂ ਤਾਂ ਕੋਈ ਗੱਲ ਕੀਤੀ ਨਹੀਂ, ਮੈਂ ਤਾਂ ਓਦਾਂ ਹੀ ਉਹਨੂੰ ਸਹਿਜ ਬਾਈ ਦੱਸ ਕੇ ਗਈ ਮੈਂ ਵੀ ਦਵਿੰਦਰ ਦਵਾਈ ਤੂੰ ਆਖੀ ਜਾਣ ਡਈ ਆ ਤੇ ਕੋਈ ਚੰਗੇ ਡਾਕਟਰ ਕੋਲ ਦਵਾਈ ਖਾ ਲਾ।
ਹੂੰ। ਨਾਲੇ ਤੇਰੇ ਸਾਹਮਣੇ ਲੱਗੀ ਤੈਨੂੰ ਠੰਡ ਵਾ, ਭਾਵੇਂ ਹੁਣ ਜੋ ਮਰਜ਼ੀ ਕਹੀ ਜਾਵੇ।
ਠੰਡ ਵਾ।
ਹਾਂ।
ਮੈਨੂੰ ਵੀ ਇਹ ਗੱਲ ਦਾ ਕਿਹੜਾ ਪਤਾ ਸੀ, ਮੈਨੂੰ ਵੀ ਤੇਰਾ ਹੀ ਭਤੀਜਾ ਦੱਸ ਕੇ ਆਇਆ ਸੀ ਵੀ ਭੂਆ ਉਹ ਵੀ ਚਾਹ ਤੋਂ ਹੀ ਗੱਲ ਛਿੜੀ।
ਆਹ ਤੇ ਥੋੜਾ ਜਿਹਾ ਦਿਮਾਗੋਂ ਹੌਲਾ ਵਾ ਤੇ ਉਹਦੀ ਤੇ ਅਸੀਂ ਤਾਂ ਨੀ ਗੱਲ ਕਰਦੇ ਕੋਈ, ਐਵੇਂ ਨਾ ਇਹਦੀਆਂ ਗੱਲਾਂ ਦੇ ਪਿੱਛੇ ਲੱਗਿਆ ਕਰੋ। ਚੱਲ ਆ ਜਾ, ਬਹਿਨੇ ਆ ਘੜੀ, ਚਾਹ ਇੱਧਰ ਬਣਾਉਣੀ, ਤੂੰ ਜ਼ਰੂਰ ਉੱਧਰ ਪੀਣੀ ਹੈ ਚਾਹ, ਅੱਗੇ ਤੈਨੂੰ ਪਤਾ ਹੀ ਸਾਡੇ ਨਾਲ ਕਿੰਨਾ ਕੁ ਰਲ ਕੇ ਰਹਿੰਦੀ ਹੈ।
ਹੈ ਤਾਂ ਸਹੀ, ਚੱਲ ਹੁਣ ਉਹਨੇ ਧਰੀ ਆ।
ਰਹਿਣ ਦੇ ਉਹਦੀ, ਤੂੰ ਆ ਜਾ ਇੱਧਰ। ਪਤਾ ਹੀ ਐਨੀ ਤੇਰੀ ਕੁੱਤੇ ਖਾਨੀ ਕੀਤੀ ਬੁੱਢੜੀ ਨੇ ਤੇ ਫੇਰ ਉਹਨਾਂ ਘਰ ਬਹਿ ਕੇ ਚਾਹ ਪੀਏਂਗੀ।
ਹੁਣ ਇੱਧਰ ਕੁੱਤੇ ਖਾਣੀ ਬਹੁਤ ਥੋੜੀ ਜਿਹੀ
ਜੀਤ,
ਆ ਜਾ ਆ ਜਾ ਆ ਜਾ।
ਚਾਹ ਬਣਾਈ ਘੁੱਟ।
ਆ ਗਈ, ਬਸ ਦੋ ਮਿੰਟ।
ਉਧਰ ਨੂੰ ਵੇਖਣ ਡਈ ਆ ਜਾ।
ਐਡੀ ਮੀਣੀ ਜਨਾਨੀ ਆ ਨਾ, ਇਹ ਤੇ ਜੜਾਂ ਵੱਢਣ ਤੇ ਹੋਈ ਸਾਡੀ ਦਰਾਣੀ ਜਠਾਣੀ ਦੀਆਂ। ਮੈਂ ਕਾਹਨੂੰ ਇਹਨੂੰ ਬੁਲਾ ਲਿਆਈ ਆ? ਹੁਣ ਮੈਂ ਆਖਿਆ ਜਾ ਚਾਹ ਬਣਾ ਕੇ ਪੀਨੇ ਆ, ਤੇ ਕਿੱਦਾਂ ਰਵਾਂ ਰਵੀਂ ਉਹਦੇ ਨਾਲ ਅੰਦਰ ਚਲ ਗਈ ਆ। ਆ ਚੰਗੀ ਤੇ ਸਾਡੀ ਵੱਡੀ ਨਹੀਂ ਆ, ਹੁਣ ਚੁਗਲੀਆਂ ਵੱਢਣਗੀਆਂ ਨਾ ਬਹਿ ਕੇ, ਮੇਰੇ ਕੋਲ ਕਿੱਥੇ ਜਰੀਆਂ ਜਾਂਦੀਆਂ ਵਾ। ਇਹਨਾਂ ਤੇ ਮੈਂ ਨੀ ਕਵਾਉਣਾ, ਛੱਡ ਹੀ ਦਈਏ।
ਤੂੰ ਬਹਿ ਤੇ ਮੈਂ ਵਧੀਆ ਜਿਹੀ ਚਾਹ ਬਣਾ ਕੇ ਲਿਆਉਣੀ ਆ, ਦੁੱਧ ਪੱਤੀ ਲਾ ਕੇ।
ਹਾਏ ਦੁੱਧ ਪੱਤੀ ਤੇ ਤੂੰ ਚੱਲ ਜਿਹੜੀ ਲਾਉਣੀ ਠੀਕ ਵਾ, ਉਹਨੇ ਆਖਣਾ ਵਾ ਮੈਂ ਉੱਥੇ ਸੱਦ ਕੇ ਲਈ ਤੂੰ ਹੁਣ ਉੱਧਰ ਆਣ ਕੇ ਬਹਿ ਗਈ ਆ।
ਤੇ ਜਾ ਫੇਰ ਜਾ ਕਰਾ ਕੁੱਤੇ ਖਾਣੀ। ਮੰਮੀ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ, ਬੋਲਣੋਂ ਨਹੀਂ ਹਟਣਾ। ਹੁਣ ਤੇ ਤੈਨੂੰ ਮੰਮੀ ਕਹਿ ਕੇ ਆਈ ਆ ਵੀ ਤੂੰ ਸਾਡੇ ਘਰ ਲੜਾਈ ਪਾਉਣੀ ਆ, ਤੇ ਫਿਰ ਕਾਹਦੇ ਵਾਸਤੇ ਹੁਣ ਉੱਥੇ ਚਾਹ ਪੀਣ ਚੱਲੀ ਆ? ਇੱਥੇ ਨਾ ਮਿਲੂਗੀ ਤੈਨੂੰ ਚਾਹ, ਪੀੜੀਆਂ ਵੜਦੀ ਵਿੱਚ ਵਿੱਚ ਉਹ ਜਿਹਦਾ ਸਾਥ ਬਣਾਉਣੀ ਆ ਤੂੰ। ਜਾ ਮੇਰੀ ਵੱਲੋਂ, ਮੈਨੂੰ ਕੀ ਆਨੀ ਆ?
ਹੁਣ ਫੇਰ
ਇੰਨਾ ਮੈਂ ਕਰਦੀ ਆ ਸਗੋਂ ਤੈਨੂੰ ਲੱਗਦੀ ਨਹੀਂ ਆ ਨਾ ਇਹਦੀ ਬਹਿਣੀ ਬਹਿ ਜੀ ਨਾ ਇਹਦੇ ਚੱਟੇ ਰੁੱਖ ਨਹੀਂ ਹਰੇ ਹੋਏ। ਤੂੰ ਕਿਉਂ ਨਹੀਂ ਸਮਝਦੀ ਇਹਨਾਂ ਗੱਲਾਂ ਨੂੰ? ਮੇਰਾ ਸ਼ਰੇਆਮ ਨਾਂ ਲਾਤਾ ਇਹਨੇ ਵੀ ਚਾਹ 'ਚ ਸੋਡਾ ਪਾਤਾ, ਤੇ ਤੈਨੂੰ ਇਹਨੇ ਓਦਾਂ ਕਿਸੇ ਦਿਨ ਕਹਿ ਦੇਣਾ ਵੀ ਮੇਰੇ ਘਰ ਤਾਂ ਅੱਗ ਤਵੀਤ ਸੁੱਟ ਗਈ ਪਿੱਛੇ ਜੇ, ਮੇਰਾ ਵੀ ਇੱਕ ਵਾਰੀ ਨਾਂ ਲਾਤਾ ਸੀ।
ਗੱਲ ਤਾਂ ਉਹਦਾ ਤੇਰੀ ਠੀਕ ਵਾ।
ਤੇ ਫੇਰ
ਸੱਸ ਦੇ ਇਹਦੇ ਕਰਕੇ ਹੀ ਗਈ ਆ।
ਇੱਕ ਵਾਰੀ ਸਮਝ ਲਈਦਾ ਹੋਈਦਾ, ਜਦੋਂ ਜਿਹੜੇ ਬੰਦੇ ਨੇ ਇੱਕ ਵਾਰੀ ਕਹਿਤਾ ਵਾ ਨਾ ਵੀ ਤੇਰੇ ਕਰਕੇ ਸਾਡੇ ਘਰ ਲੜਾਈ ਪੈਂਦੀ, ਸਾਡੇ ਘਰ ਆਵੀਂ ਨਾ, ਪਤਾ ਨੀ ਤੁਹਾਡਾ ਮੁੜ ਕੇ ਕਿੱਦਾਂ ਜੀ ਕਰਦਾ ਮੁੜ ਕੇ ਜਾਣ ਨੂੰ। ਅਸੀਂ ਤਾਂ ਨੀ ਪੈਰ ਵੀ ਨੀ ਪਾਉਂਦੀ ਮੈਂ ਤਾਂ ਮੁੜ ਕੇ ਉਹੋ ਜਿਹੇ ਘਰ।
ਚੱਲ ਕੋਈ ਨੀ, ਤੂੰ ਧਰ ਚਾਹ, ਵੇਖੀ ਜਾਊ, ਇਹ ਕਿਹੜੀ ਮੇਰੇ ਤੇ ਜੱਜ ਲੱਗੀ, ਮੈਂ ਨੀ ਜਾਣਾ।
ਆਹੋ, ਚਾਹ ਹੀ ਪੀਣੀ ਆ, ਕੀ ਗੱਲ ਸਾਡੇ ਘਰ ਲੌਂਗ ਲਾਚੀਆਂ ਹੈ ਨੀ ਆ?
ਨਹੀਂ ਕੋਈ ਨੀ, ਤੂੰ ਕਿਹੜੀ ਮਾੜੀ ਬਣਾਉਣੀ, ਸਵਾਦ ਬਣਾਉਣੀ ਫਿਰ ਬਣਾ ਲਾ।
ਮੈਂ ਤਾਂ ਬਣਾ ਹੀ ਲੈਣੀ ਆ।
ਹਾਏ ਕੀ ਕਰਾਂ, ਉਹ ਗੱਲ ਸੱਪ ਦੇ ਮੂੰਹ 'ਚ ਕੋੜ ਕੇ ਲਈ ਫਸਣ ਵਾਲੀ ਗੱਲ। ਉਹਨੇ ਕਹਿਣਾ ਵਾ ਮੈਂ ਇਹਨੂੰ ਕਿਹਾ ਚਾਹ ਦਾ ਤੇ ਉੱਧਰ ਚਲ ਗਈ ਆ। ਹੁਣ ਇਹਦੀ ਚਾਹ ਪੀਵਾਂ ਕਿ ਉਹਦੀ ਪੀਵਾਂ? ਸੱਸ ਇਹਨਾਂ ਦੀ ਨੇ ਮੈਨੂੰ ਫੇਰ ਨਹੀਂ ਟਿਕਣ ਦੇਣਾ। ਚੱਲ ਕੋਈ ਨੀ, ਜੋ ਹੋ ਗਿਆ ਠੀਕ ਆ। ਇੱਧਰੋਂ ਚਾਹ ਪੀ ਲੈਣੀ ਆ, ਘਰ ਤੇ ਕੋਈ ਸਬਜ਼ੀ ਵੀ ਹੈ ਨਹੀਂ, ਤੇ ਦੋ ਰੋਟੀਆਂ ਉਹਦੇ ਵੱਲੋਂ ਜਾਂਦੀ ਜਾਂਦੀ ਖਾ ਜੂੰਗੀ, ਉਹ ਵੀ ਨਾ ਨਾਰਾਜ਼ ਹੋਊਗੀ, ਇਹ ਵੀ ਨਾ ਹੋਊਗੀ।